ਯੁੱਧ ਨਸ਼ਾ ਵਿਰੁੱਧ ਜਿਹੜੀ ਮਹਿੰਮਾ ਉਹ ਉਹਦੇ ਵਿੱਚ ਡੀਜੀਪੀ ਸਾਹਿਬ ਦੀ ਹਦਾਇਤ ਦੇ ਅਨੁਸਾਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਸਾਡੇ ਸੀਆਈਏ ਇੰਚਾਰਜ ਔਰ ਐਸਐਚਓ ਦਰੰਗਲਾ ਜਿਹੜੇ ਉਹਨਾਂ ਨੇ ਇੱਕ ਪਟੋਲਿੰਗ ਦੇ ਦੌਰਾਨ ਠਾਕਰਪੁਰ ਪਿੰਡ ਦੀ ਸਾਈਟ ਤੋਂ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰੌਂਡ ਅਪ ਕੀਤਾ ਜਿਨ੍ਹਾਂ ਦੀ ਸਰਚ ਦੇ ਦੌਰਾਨ ਉਹਨਾਂ ਨੂੰ 255 ਗ੍ਰਾਮ ਹੈਰੋਇਨ ਮਿਲੀ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਪੁਲਿਸ ਕੋਲ ਉਹਦੇ ਵਿੱਚ ਪੁੱਛ ਗਏ ਸੀ ਉਹਨਾਂ ਨੇ ਦੱਸਿਆ ਕਿ ਅਸੀਂ 1 ਮਹੀਨਾ ਪਹਿਲਾਂ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਮਗਾਈ ਸੀ ਜਿਹਦੇ ਵਿੱਚ ਹੋਰ ਵੀ ਸਮਾਨ ਸੀਗਾ ਜੋ 2 ਕਿਲੋ ਕੁਝ 155 ਗ੍ਰਾਮ ਹੈਰੋਇਨ ਔਰ 2 ਪਿਸਤਲ ਜਿਹੜੀਆਂ ਉਹ ਪਰ ਉਹ ਇਹਨਾਂ ਨੂੰ ਮੁੜ ਕੇ ਲੱਭੇ ਨਹੀਂ ਹੈਗੇ ਉਸ ਸਬੰਧੀ ਪਹਿਲਾਂ ਹੀ ਪੁਲਿਸ ਨੇ ਕੋਲ ਇਨਫੋਰਮੇਸ਼ਨ ਸੀ ਉਸ ਸਬੰਧੀ ਅਸੀਂ ਸਾਡੇ ਕੋਲ ਇੱਕ ਕੇਸ ਰਿਜਿਸਟਰ ਆ ਪਿਛਲੇ 14 ਤਰੀਕ ਦਾ ਪਿਛਲੇ ਮਹੀਨੇ ਦਾ ਉਹ ਪੁੱਛ nghi ਦੇ ਦੌਰਾਨ ਇਹਨਾਂ ਨੇ ਇਹ ਕਿਹਾ ਕਿ ਉਹ ਵੀ ਮਾਲ ਅਸੀਂ ਮੰਗਾਇਆ ਸੀਗਾ ਇਹਨੂੰ ਇਹਨਾਂ ਨੂੰ ਉਸ ਕੇਸ ਵਿੱਚ ਵੀ ਅਰੈਸਟ ਕੀਤਾ ਤੇ ਇਹਨਾਂ ਤੋਂ ਜਿਹੜੇ ਪਾਕਿਸਤਾਨ ਤੋਂ ਡਰੋਨ ਮੰਗਾਉਣ ਵਾਲੇ ਜਿਹੜੇ ਇਹਨਾਂ ਕੋਲ ਲਿੰਕ ਬਾਰੇ ਪੁੱਛਿਆ ਗਿਆ ਤਾਂ ਉਹ ਇਹਨਾਂ ਨੇ ਲਿੰਕ ਵੀ ਉਸ ਬਾਰੇ ਦੱਸਤਾ ਜਿਹੜਾ ਲਿੰਕ ਵਾਲਾ ਜਿਹੜਾ ਬੰਦਾ ਆ ਉਹ ਵੀ ਪੁਲਿਸ ਦੀ ਰਿਡਾਰ ਤੇ ਆ ਉਹ ਉਹਨੂੰ ਵੀ ਬਹੁਤ ਜਲਦੀ ਰਿਮਾਂਡ ਤੇ ਲਿਆਂਦਾ ਜਾਊਗਾ ਜਿਹੜਾ ਇਹਨਾਂ ਵਿੱਚੋਂ ਇੱਕ ਇੱਕ ਮੁੰਡਾ ਨਵਾਲਿਕ ਵੀ ਆ ਔਰ ਉਹ ਕਾਫੀ ਤੇਜ਼ ਤਰ੍ਹਾਂ ਹੈਗਾ ਉਹ ਵੀ ਇਹ ਇਦਾਂ ਕਾਫੀ ਕੰਮ ਕਰ ਰਿਹਾ ਸੀਗਾ ਤਾਂ ਇਸ ਇਸ ਕੇਸ ਵਿੱਚ ਪੁਲਿਸ ਨੂੰ ਹੁਣ ਹੁਣ ਤੱਕ 2 ਕਿਲੋ ਤੇ 200 2 ਕਿਲੋ ਤੇ 255 300 ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਔਰ ਦੋ ਪਿਸਤਲ ਬਰਾਬਦ ਹੋ ਚੁੱਕੇ ਆ ਜਿਹੜੀ ਇਹਨਾਂ ਤੋਂ ਫਰਦਰ ਜਿਹੜੀ ਆ ਜਿਹੜੀ ਪਿੱਛੇ ਇਹਨਾਂ ਨੇ ਜੋ-ਜੋ ਕੀਤਾ ਵਾ ਉਹਦੀ ਪੁਲਿਸ ਰਿਮਾਂਡ ਦੇ ਦੌਰਾਨ ਪੁਛਗਿਸ ਚੱਲ ਰਹੀ ਆ ਤੇ ਜਿੱਚ ਹੋਰ ਕਾਫੀ ਰਿਕਵਰੀ ਹੋਣ ਦੀ ਆਸ ਆ ਇਸੇ ਤਰੀਕੇ ਨਾਲ ਪੁਲਿਸ ਨੇ ਜਿਹੜਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਪਿੱਛੇ ਹਸਪੀਟਲ ਦੇ ਕੋਈ ਕਾਫੀ ਸ਼ੀਸ਼ੇਸ਼ੇ ਤੋੜਤੇ ਸੀ ਹਸਪੀਟਲ ਦੇ ਇੱਕ ਪਾਰਟੀ ਨੇ ਜਾ ਕੇ ਉਹਦੇ ਵਿੱਚ ਵੀ ਪੁਲਿਸ ਨੇ ਪੰਜ ਬੰਦੇ ਜਿਹੜਾ ਅਰੈਸਟ ਕਰ ਰਹੇ ਆ ਤੇ ਚਾਰ ਬੰਦੀ ਜਿਹੜੀ ਆ ਹੋਰ ਵੀ ਜਿਹੜੇ ਆ ਉਹ ਵੀ ਅੱਜ ਅਰੈਸਟ ਕਰ ਲਏ ਆ ਜੋ ਇਸ ਤਰੀਕੇ ਨਾਲ ਹਾਂਜੀ ਹਾਂਜੀ ਉਹ ਸਬੰਧੀ ਜਿਹੜੇ ਨੌ ਬੰਦੇ ਅਗਲੀ ਅਰੈਸਟ ਕੀਤੇ ਜਾ ਚੁੱਕੇ ਆ ਤੇ ਗੁਰਦਾਸਪੁਰ ਪੁਲਿਸ ਜਿਹੜੀ ਆ ਜਿਹੜੇ ਨਾਸ਼ੀ ਜੁੱਧ ਨਸ਼ਾ ਵਿਰੋਧੀ ਜਿਹੜੀ ਆ ਮਹਿਮ ਵਿੱਚ ਬਹੁਤ ਜ ਚੰਗੀ ਤਰੀਕੇ ਨਾਲ ਲੱਗੇ ਹੋਏ ਆ ਔਰ ਇਸ ਬੰਦੀ ਕਾ ਕੇ ਰਜਿਸਟਰ ਦਿੱਲੀ ਕੇ ਰਜਿਸਟਰੀ ਕਿਤੇ ਜਾ ਰਹੇ ਆ ਕਹਿੰਦੇ ਕਿ ਇਹ ਤੋਂ ਪਾਕਿਸਤਾਨ ਦੇ ਸਰਪੰਚ ਦੇ ਵਿੱਚ ਹੀ ਕੋਤਤ ਇਹ ਇਹ ਇਹਨਾਂ ਨੇ ਇਹ ਪਿਛਲੇ 1 ਮਹੀਨਾ ਪਹਿਲਾਂ ਇਹਨਾਂ ਦਾ ਲਿੰਕ ਉੱਥੇ ਹੋਇਆ ਸੀਗਾ ਤਾਂ ਉਸ ਉਦੋਂ ਹੀ ਇਹਨਾਂ ਨੇ 2-3 ਦਿਨ ਜੋ ਸਮਾਨ ਮੰਗਾਇਆ ਸੀਗਾ ਜਿਹੜੀ ਜਿਹੜੀ ਪੁਸ਼ੀਸ਼ ਚਾਹ ਹੋ ਇਹਨਾਂ ਦਾ ਕੋਈ ਬੰਦਾ ਆ ਇਹਨਾਂ ਦਾ ਕੋਈ ਇਹਨਾਂ ਇਹਨਾਂ ਲਿੰਕ ਆ ਉਹ ਇਹਨਾਂ ਨੇ ਸਾਨੂੰ ਦੱਸ ਦੱਸਿਆ ਹੈਗਾ ਆ ਉਹ ਅਸੀਂ ਉਹਨੂੰ ਕਨਫਰਮ ਕਰਦੇ ਪਏ ਉਹਨਾਂ ਬੰਦੇ ਨੂੰ ਜਲਦੀ ਅਰੈਸਟ ਹੋਣ ਦੇ ਸਾਰ ਜਿਹੜੀ ਕਸਾਈਨਮੈਂਟ ਮੰਗਉਂਦੇ ਸੀ ਆਪਣੇ ਵਾਸਤੇ ਮੰਗਉਂਦੇ ਸੀ ਜਾਂ ਕਿਸੇ ਹੋਰ ਨੂੰ ਨਹੀਂ ਓਏ ਅੱਗੇ ਅੱਗੇ ਸਪਲਾਈ ਦਿੰਦੇ ਸੀ ਉਹਦੀ ਡਰੋਨ ਥਰੂ ਹੀ ਇਹ ਪਹਿਲਾਂ ਬਿੱਟਰੀ ਡਰੋਨ ਥਰੂ ਡਰੋਨ ਥਰੂ ਆਦੀਸ ਲੋਕੇਸ਼ਨ ਬਿਲਕੁਲ ਟ੍ਰੇਸ ਨੂੰ ਦੇਖ ਲੈਂਦੇ ਨੇ ਲੋਕੇਸ਼ਨ ਇਹਨਾਂ ਦੀ ਪਹਿਲਾਂ ਸੈੱਟ ਹੁੰਦੀ ਸੀ ਉਹ ਇਹਨਾਂ ਨੂੰ ਦੱਸਦੇ ਸੀ ਵੀ ਇੱਥੇ ਬੈਠੋ ਔਰ ਉੱਥੇ ਉੱਥੇ ਜਾਂਦੀ ਸੀ ਇਹ ਪਾਕਿਸਤਾਨ ਦੇ ਨਾਲ ਜਿਹੜਾ ਜੇ ਸੰਪਰਕ ਹੈ ਕਿਸ ਤਰ੍ਹਾਂ WhatsApp ਰਾਹੀਂ ਗੱਲ ਕਰਦੇ ਕੋਈ ਜਿਹੜਾ ਜਿਹੜਾ ਦੂਜਾ ਬੰਦਾ ਨੇ ਇਹ ਦੱਸਿਆ ਉਹ ਲਿੰਕ ਵਿੱਚ ਹੈਗਾ ਉੱਥੇ ਕਿਹਦੇ ਨਾਲ ਪਾਕਿਸਤਾਨ ਹਨਾ ਕਿਹਦੇ ਨਾਲ ਹੈਗਾ ਪਾਕਿਸਤਾਨ ਚ ਕੋਈ ਪਾਕਿਸਤਾਨ ਵਿੱਚ ਇੱਕ ਬੰਦੇ ਦਾ ਨਾਮ ਦੱਸਿਆ ਇਹਨੇ ਵੀ ਉਹ ਆਵਾਪਨੂ ਪਾਕਿਸਤਾਨ ਦੇ ਨਾਮ ਫੋਸਾ ਝੂਠਾ ਵੀ ਹੋਵੇ ਪਰ ਇੱਥੋਂ ਵਾਲੇ ਬੰਦੇ ਦਾ ਨਾਮ ਸਹੀ ਹੈ ਹਾਂ ਵੈਰੀ ਹੈ ਉਹ ਵੈਰੀਫਾਈਡ ਹੈ ਉਹ ਕਹਿ ਰਿਹਾ ਕਿ ਸੁੱਕਿਆ ਨਾ ਚੋਕੇ ਲੈ ਕੇ ਹੈਗੇ ਤੇ ਕਦੇ ਵੀ ਕੋਈ ਕਿਸਮਾ ਤੇ ਕਰਦੇ ਤੇ ਬਾਅਦ ਕੇ ਪਾਉਂਦਾ ਨਹੀਂ ਜੋ ਪ੍ਰਵਾਹ ਕਹਿ ਰਿਹਾ ਨਹੀਂ ਨਹੀਂ ਉਹਦੇ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਆ ਬਿਲਕੁਲ ਉਪਰਤਿਕ ਇਹ ਚੱਲ ਰਹੀ ਹੈ ਠੀਕ ਹੈ